ਸਾਨੂੰ ਨਹੀਂ ਪੈਸੇ ਚਾਹੀਦੇ। ਆ ਜਾ ਵੀਰ ਜੀ, ਮਿਹਨਤ ਨਾਲ ਆ ਜਾ। ਸਾਨੂੰ ਨਹੀਂ ਇਹੋ ਜਿਹੇ ਪੈਸੇ ਚਾਹੀਦੇ, ਤੇਰੀ ਜ਼ਿੰਦਗੀ ਦੀ ਲੋੜ ਆ। ਵੀਰ ਜੀ, ਆ ਜਾਓ।
ਭੈਣ ਜੀ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਦੇ ਵਸਨੀਕ ਹੋ ਜੀ?
ਨਾਮ ਚਰਨਜੀਤ ਕੌਰ, ਪਿੰਡ ਬਹੋਨਾ ਜੀ।
ਸਾਬਕਾ ਸਰਪੰਚ?
ਹਾਂਜੀ।
ਜਿਹੜੇ ਉੱਪਰ ਚੜ੍ਹੇ, ਕੀ ਲੱਗਦੇ ਤੁਹਾਡੇ ਜੀ ਟੈਂਕੀ ਦੇ?
ਮੇਰੇ ਘਰ ਵਾਲੇ ਜੀ।
ਕੀ ਕਾਰਨ ਕੀ ਹੈ ਟੈਂਕੀ ਤੇ ਚੜ੍ਹਨ ਦਾ?
ਕਾਰਨ ਜੀ, ਅਸੀਂ ਪਿੰਡ ਦਾ ਕੰਮ ਕੀਤਾ ਸੀ ਗਲੀਆਂ ਨਾਲੀਆਂ ਦਾ, ਤੇ ਉਹ ਸਾਨੂੰ 3 ਲੱਖ ਰੁਪਈਆ ਨਹੀਂ ਮਿਲਿਆ, ਉਹਦਾ ਕਾਰਨ।
ਤੁਹਾਡੇ ਕਾਰਜਕਾਲ ਸਮੇਂ ਜਿਹੜੇ ਗਲੀਆਂ ਬਣਾਈਆਂ ਸੀ?
ਹਾਂਜੀ।
ਕਿਸੇ ਅਧਿਕਾਰੀ ਨਾਲ ਰਾਬਤਾ?
22 ਸਾਲ 'ਚ।
ਹਾਂਜੀ?
2022 'ਚ।
2022।
ਹਾਂਜੀ।
ਕਾਰਨ ਕੀ ਹੈ ਹੁਣ ਤੱਕ ਜਿਹੜੇ ਪੈਸੇ ਲਟਕ ਰਹੇ ਆ? ਕਾਰਨ ਕੀ ਹੈ? ਕੌਣ ਇਹਦੇ ਝੜੀਕਾ ਪਾ ਰਿਹਾ ਹੈ?
ਦਿੱਕਤ ਸਰਕਾਰੀ ਪਾ ਰਹੀ ਹੈ ਦੂਸਰੀ।
ਕਦੇ ਮਿਲੇ ਤੁਸੀਂ ਅਧਿਕਾਰੀਆਂ ਨਾਲ?
ਹਾਂਜੀ, ਮਿਲੇ, ਸਾਡੇ ਪਿੰਡ ਦੇ ਪੰਚਾਇਤ ਮਿਲੀ ਹੈ ਸਾਰੇ ਪਿੰਡ।
ਕੀ ਕਹਿੰਦੇ ਆ?
ਉਹ ਲਾਰੇ ਹੀ ਲਾਈ ਜਾਂਦੇ ਆ ਬਸ, ਅੱਜ ਦਿੰਦੇ ਆ, ਕੱਲ੍ਹ ਨੂੰ ਦਿੰਦੇ ਆ। ਕਈ ਬੰਦੇ ਜ਼ਿੰਮੇਵਾਰੀ ਚੱਕ ਲੈਂਦੇ ਆ।
ਅੱਜ ਫਿਰ ਇਸੇ ਗੱਲ ਨੂੰ ਲੈ ਕੇ ਟੈਂਕੀ ਤੇ ਚੜ੍ਹੇ?
ਹਾਂਜੀ, ਇਸੇ ਗੱਲ।
ਹੁਣ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ? ਕਿਸੇ ਨਾਲ ਗੱਲਬਾਤ ਕੀਤੀ ਤੁਸੀਂ ਕਿਸੇ ਨਾਲ?
ਨਹੀਂ ਜੀ, ਮੈਨੂੰ ਨਹੀਂ ਪਤਾ, ਉਹ ਘਰੇ ਦੱਸ ਕੇ ਨਹੀਂ ਆਏ ਨਾ ਬਸ।
ਕੀ ਮੰਗ ਕੀ ਕਰੋਗੇ?
ਸਾਨੂੰ ਤਾਂ ਬਾਅਦ ਚ ਪਤਾ ਲੱਗਾ।
ਕੀ ਮੰਗ ਕਰੋਗੇ ਹੁਣ?
ਮੰਗ ਸਾਨੂੰ ਜਿਹੜੇ ਪੈਸੇ ਬਣਦੇ ਸਾਡੇ ਬਣਦੇ ਦੇਣੇ ਚਾਹੀਦੇ ਆ।
ਬਾਈ ਜੀ ਨਾਲ ਗੱਲ ਹੋਈ, ਬਲਰਾਜ ਜੀ ਨਾਲ ਤੁਹਾਡੀ ਕੋਈ ਹੁਣ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ।
ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਵੀ ਨੀਚੇ ਨਹੀਂ ਆ ਰਹੇ, ਕੀ ਗੱਲ ਆ, ਵੀ ਆਪਾਂ ਕਰ ਲੈਂਦੇ ਗੱਲ?
ਉਹ ਆਦਾ ਬਸ ਜਿੰਨਾ ਚਿਰ ਮੇਰਾ ਹੱਕ ਨਹੀਂ ਮਿਲਦਾ, ਉਨਾ ਚਿਰ ਨਹੀਂ।
ਜੀ ਹਾਂਜੀ, ਸਾਨੂੰ ਇੱਕ ਸੂਚਨਾ ਮਿਲੀ ਸੀਗੀ ਵੀ ਬਹੋਨਾ ਪਿੰਡ ਦੇ ਵਿੱਚ ਸਾਬਕਾ ਸਰਪੰਚ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਨਰੇਗਾ ਦੇ ਪੈਸਿਆਂ ਦੀ ਕੋਈ ਮੰਗ ਨੂੰ ਲੈ ਕੇ ਉਹਨਾਂ ਦਾ ਬਿੱਲ ਨਹੀਂ ਪਾਸ ਹੋ ਰਿਹਾ ਸੀ ਕਾਫੀ ਚਿਰ ਤੋਂ, ਉਹ ਟੈਂਕੀ ਦੇ ਉੱਪਰ ਚੜ੍ਹੇ ਸੀਗੇ ਤੇ ਮੈਂ SHO Dharamkot ਇੱਥੇ ਪਹੁੰਚਿਆ, ਕਿਉਂਕਿ ਥਾਣਾ ਮਹਿਣਾ ਦੇ SO ਸਾਹਿਬ ਅਦਾਲਤ ਦੇ ਵਿੱਚ ਕਿਸੇ ਕੰਮ ਗਏ ਸੀਗੇ। ਮੈਂ ਆ ਕੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ ਤੇ ਸਰਦਾਰ ਬਲਰਾਜ ਸਿੰਘ ਦਾ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਔਰ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਹ ਆਰਾਮ ਨਾਲ ਥੱਲੇ ਆ ਗਏ।
ਸਰ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਹੈ? ਮੌਕੇ ਤੇ BDO ਸਾਹਿਬ ਵੀ ਪਹੁੰਚੇ ਸੀ, ਹੁਣ ਮਸਲਾ ਕਿੱਥੇ ਆ ਕੇ ਜਿਹੜਾ ਹੱਲ ਹੁੰਦਾ ਜੀ?
BDO ਸਾਹਿਬ ਨੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੀ ਵੀ 2,95,000 ਸਮਥਿੰਗ ਜਿਹੜੀ ਪੇਮੈਂਟ ਸੀ ਉਹ ਕਲੀਅਰ ਹੋ ਚੁੱਕੀ ਹੈ ਤੇ ਅੱਜ ਸ਼ਾਮ ਤੱਕ, ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ, ਫਰਮ ਦੇ ਖਾਤੇ ਆਉਣੀ ਹੈ, ਉਹ ਆ ਜਾਊਗੀ। ਹੁਣ 36,000 ਰੁਪਏ ਵਿਆਜ ਦਾ ਜਿਹੜਾ ਮਸਲਾ, ਉਹ ਕਹਿੰਦੇ ਮੈਂ ਪੈਸੇ ਵਿਆਜੂ ਲੈ ਕੇ ਦਿੱਤੇ ਆ, ਉਹਦੇ ਬਾਰੇ ਰੇੜਕਾ ਚੱਲ ਰਿਹਾ, ਉਹ ਕੋਸ਼ਿਸ਼ ਕਰ ਰਹੇ ਹਾਂ ਸੁਲਝਾਉਣ ਦੀ ਜੀ। ਧੰਨਵਾਦ।
ਸਰ, ਨੀਚੇ ਉਤਾਰ ਲਿਆ ਗਿਆ ਬਲਰਾਜ ਸਿੰਘ ਨੂੰ?
ਜੀ ਹਾਂਜੀ, ਬਿਲਕੁਲ, ਮੈਂ ਪਹਿਲਾਂ ਦੱਸਿਆ ਵੀ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਸੀ ਔਰ ਉਹਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਇਸ ਵਾਸਤੇ ਮੈਂ ਉਹਦਾ ਧੰਨਵਾਦ ਵੀ ਕਰਦਾ।
ਭਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ, ਪਿੰਡ ਬਹੋਨਾ ਮੇਰਾ ਜੀ।
ਰਾਜੀ, ਟੈਂਕੀ ਤੇ ਚੜੇ ਸੀ, ਕਾਰਨ ਕੀ ਸੀਗਾ ਜੀ?
ਕਾਰਨ ਉਹਦਾ ਜੀ ਪੇਮੈਂਟ ਨਹੀਂ ਹੋਈ ਸੀ। ਮੈਂ ਇੱਕ ਗਲੀ ਬਣਵਾਈ ਸੀਗੀ ਅਤੇ ਉਹਦੀ ਪੇਮੈਂਟ ਨੂੰ ਤਕਰੀਬਨ 3.5 ਸਾਲ ਹੋ ਗਏ। ਮੈਂ ਉਹ ਪੈਸੇ ਆਪਦੇ ਜੇਬ 'ਚੋਂ ਦੇ ਕੇ, ਵਿਆਜੂ ਲੈ ਕੇ, ਅਤੇ ਮੈਂ ਅੱਜ ਵਿਆਜ ਭਰ ਰਿਹਾ ਉਹਦਾ।
ਕਿੰਨੀ ਪੇਮੈਂਟ ਸੀ ਤੇ ਕਿਹੜੇ ਸੰਨ ਦੀ ਹੈ ਜੀ?
ਉਹ 21-22 ਦੀ ਹੈ ਜੀ, 2,95,000 ਰੁਪਈਆ।
ਕਾਰਨ ਕੀ ਹੈ, ਕਿੱਥੇ ਰੇੜਮਾ ਜਿਹੜਾ ਕਜੜਾੜਿਆ ਹੋਇਆ ਸੀਗਾ, ਕਿਉਂ ਨਹੀਂ ਮਿਲ ਰਹੀ ਜੀ?
ਉਹਦਾ ਹੁਣ ਮਹਿਕਮੇ ਨੂੰ ਪਤਾ ਜੀ, ਦਫ਼ਤਰ ਵਾਲਿਆਂ ਨੂੰ, ਕਿਤੇ ਕਹਿੰਦੇ ਰਿਜੈਕਟ ਹੋ ਗਈ, ਕਿਤੇ ਕੁਛ। ਮੈਨੂੰ ਤਾਂ ਹੁਣ ਤੱਕ 3.5 ਸਾਲ ਉਹਨਾਂ ਨੇ ਐਂ ਘਰਕਾਈ ਰੱਖਿਆ ਵੀ ਆ ਜਾ ਮੁੜ ਜਾ, ਆ ਜਾ ਮੁੜ ਜਾ, ਬਸ।
ਅੱਜ ਟੈਂਕੀ ਤੇ ਚੜੇ ਸੀ ਅੱਕ ਕੇ, ਫਿਰ ਹੁਣ ਥੱਲੇ ਉਤਾਰਿਆ ਗਿਆ ਪ੍ਰਸ਼ਾਸਨ ਨੇ, ਕੀ ਆਸ਼ਵਾਸਨ ਕੀ ਦਿੱਤਾ ਗਿਆ?
ਹੁਣ ਉਹ ਵਿਸ਼ਵਾਸ ਦਵਾਇਆ BDO ਸਾਹਿਬ ਨੇ ਜੀ ਵੀ ਕੱਲ੍ਹ ਤੱਕ ਪੇਮੈਂਟ ਹੋ ਜੂਗੀ।
ਕੀ ਲੱਗ ਰਿਹਾ ਹੁਣ ਵੀ ਤੁਹਾਡਾ ਜਿਹੜਾ ਮੈਂ ਤੁਹਾਨੂੰ ਵਿਸ਼ਵਾਸ?
ਵਿਸ਼ਵਾਸ ਤਾਂ ਸਰ ਕਰਨਾ ਹੀ ਪੈਣਾ, ਜਦੋਂ ਆਪਾਂ ਕੋਈ ਬੰਦੇ ਮੋਹਤਬਾਰ ਆ ਜਾਣ ਜਾਂ ਸਰਕਾਰੀ ਮੁਲਾਜ਼ਮ ਨਾਲ ਵਿਸ਼ਵਾਸ ਤਾਂ ਕਰਨਾ ਹੀ ਪੈਂਦਾ।
ਤੁਹਾਡੇ ਵੱਲੋਂ ਕੁਝ ਇਲਜ਼ਾਮ ਵੀ ਲਗਾਏ ਸੀਗੇ ਕਿ ਪੇਮੈਂਟ ਤਾਂ ਰੁਕੀ ਹੋਈ, ਇੱਕ ਕਮਿਸ਼ਨ ਮੰਗ ਰਹੇ ਅਧਿਕਾਰੀ।
ਉਹ ਪਹਿਲਾਂ ਦੋ ਬੰਦੇ ਨੇ ਕਮਿਸ਼ਨ ਲਿਆ ਸੀਗਾ ਜੀ।
ਕਿੰਨਾ ਕਮਿਸ਼ਨ ਮੰਗ ਰਹੇ ਸੀ?
ਉਹਨਾਂ ਨੇ ਇੱਕ ਨੇ 3% ਲਿਆ ਸੀਗਾ ਜੀ, ਇੱਕ ਨੇ 8,000 ਰੁਪਈਆ ਲਿਆ ਸੀਗਾ।
ਇਹ ਕਿਸ ਗੱਲ ਦਾ ਲਿਆ?
ਇਹ GSR ਸੀਗੇ, ਉਹ ਕਹਿੰਦੇ ਪੇਮੈਂਟ ਕਰਾਉਣੀ ਆ ਆਪਣੇ DC ਸਾਹਿਬ ਤੋਂ, ADC ਵਿਕਾਸ ਤੋਂ, ਵੀ ਉੱਥੇ ਦੇਣੇ ਆ। ਉਹਨਾਂ ਨੇ ਪਹੁੰਚਾਏ ਵੀ ਨਹੀਂ ਅਗਾਂਹ ਪੈਸੇ ਉਹ, ਜਿਸ ਕਰਕੇ ਉਹ ਹਾਲ ਤੱਕ ਪੇਮੈਂਟ ਐਂ ਰੁਲਦੀ ਫਿਰਦੀ ਰਹੀ।
ਤੁਹਾਡੇ ਵੱਲੋਂ ਹੋਰ ਵੀ ਕਿਹਾ ਜਾ ਰਿਹਾ ਸੀਗਾ ਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ, ਮੇਰਾ ਵਿਆਜ ਪੈ ਰਿਹਾ ਮੈਨੂੰ।
ਹਾਂ ਜੀ, ਮੈਂ ਵਿਆਜੂ ਲੈ ਕੇ ਪੈਸੇ ਸਰਜੀਤ ਸਿੰਘ ਨੂੰ ਪੇਮੈਂਟ ਕਰਤੀ ਜੀ, ਤੋਂ ਇੰਟਰਲੋਕ ਚੱਕੀ ਸੀਗੀ। ਉਹ ਮੈਨੂੰ 6,000 ਰੁਪਈਆ ਮਹੀਨੇ ਦਾ ਐਕਸਟਰਾ ਵਿਆਜ ਪੈ ਰਿਹਾ।
ਹੁਣ ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਹੁਣ BDO ਸਾਹਿਬ ਨੇ ਵਿਸ਼ਵਾਸ ਦਵਾਇਆ ਜੀ ਕੱਲ੍ਹ ਤੱਕ ਸ਼ਾਮ ਤੱਕ ਦਾ ਵੀ ਅਸੀਂ ਪੇਮੈਂਟ ਕਰਵਾ ਦਿਆਂਗੇ।